ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਨੇ ਤੇ ਰੂਟੀਨ ਤੇ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪੰਜ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਆਪਾਂ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਸੀ ਪਸ਼ੂ?
ਹਾਂਜੀ ਬਾਈ, ਉਹਦੀ ਘੰਟੇ ਚ ਹੋ ਗਈ।
ਠੀਕ ਆ, ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ, ਉਨਾਸੀ ਅੱਠ ਤਰੇਹਠ ਚੁਰੰਜਾ ਨੌ ਦਸ।
ਠੀਕ ਆ ਜੀ, ਇੱਕ ਨੰਬਰ ਤੋਂ ਜਰਸੀ ਤੋਂ ਸ਼ੁਰੂ ਕਰ ਲਾਂਗੇ। ਜਰਸੀ ਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਦੂਜਾ ਸੂਆ, ਪਿਓਰ ਪੰਜਾਬ ਵਾਲੀ ਘਰੇਲੂ ਜਰਸੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਇਹਨੇ ਬਾਈ ਸਤਾਰਾਂ ਅਠਾਰਾਂ ਕਿਲੋ ਦਿੱਤਾ ਹੈ ਕਿ ਵੀਹ ਪਲੱਸ ਦੇਊ।
ਠੀਕ, ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਹਫਤੇ ਦੀ ਕੱਚੀ ਹੈ ਜੀ।
ਤੋਰ ਕੇ ਦਿਖਾ ਦਿਓ ਜੀ।
ਤੋਰੀ
ਪੰਜਾਬ ਵਾਲੀ ਜਰਸੀ ਪਿਓਰ ਜੀ, ਕੋਈ ਛੋਟੀ ਨਹੀਂ, ਪੂਰੀ ਵੱਡੀ ਜਰਸੀ ਆ। ਫੇਸ ਕੁਆਲਿਟੀ ਬਹੁਤ ਸੋਹਣੀ, ਰੰਗ ਰੂਪ ਦੀ ਸੋਹਣੀ ਆ।
ਲੰਮੀ ਤੋਰ ਲੰਮੀ।
ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਦਿੱਤਾ, ਦੂਜੇ ਸੂਏ ਵੀਹ ਪਲੱਸ ਦੀ ਬਾਈ ਉਮੀਦ ਕਰਦੀ ਆ।
ਬਾਕੀ ਸੀਲ ਠੰਡੀ ਬਹੁਤ ਆ, ਲੂਏ ਲੂਏ ਵੀ ਆ ਵੇਖੋ, ਢਿੱਲਾਂ ਢੁੱਲਾਂ।
ਸੀਲ ਸਾਈ ਕਰਮ ਵਾਲੀ ਪੂਰੀ ਜ਼ਿਆਦਾ, ਹਵਾਨਾ ਖਰੀਦੇਂਗੇ ਤਾਂ ਰਬੜ ਵਾਂਗੂ ਵੱਧਦਾ। ਸੋਹਣਾ ਗੁਲਾਬੀ ਥਣ ਆ ਜੀ, ਨਿਖੜਵੇਂ ਚਾ ਥਣ ਚਾਰੇ। ਲਿਆ ਵੀਰ ਵਾਪਸ, ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ, ਸੋਹਣੀ ਆ, ਰੰਗ ਰੂਪ ਦੀ ਬਹੁਤ ਸੋਹਣੀ ਆ ਜੀ। ਬਾਕੀ ਵੀਹ ਕੁ ਕਿਲੋ ਦੀ ਬਾਈ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ। ਇੱਕ ਹਫ਼ਤੇ ਦੀ ਕੱਚੀ ਆ, ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ, ਵਲ ਢਿੱਲਾ ਸਾਰੀਆਂ ਕੱਢ ਕੇ ਸੂਣਾ। ਸੀਲ ਸਾਊ ਕਰਮ ਵਾਲੀ ਇੰਨੀ ਜ਼ਿਆਦਾ, ਚਾਹੇ ਜਵਾਕ ਚੋਈ ਜਾਣ ਜੀ। ਕੀ ਮੁੱਲ ਆ ਜੀ ਇਹਦਾ ਜਾਇਜ਼ ਆ?
ਮੁੱਲ ਬਵੰਜਾ ਹਜ਼ਾਰ ਆ ਬਾਈ, ਪੰਜਾਹ ਹਜ਼ਾਰ ਦੀ ਹਾਂ ਨਾ।
ਠੀਕ ਆ ਜੀ, ਬਵੰਜਾ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ।
ਹਾਂਜੀ,
ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਹਾਂ ਨਾ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜਾ ਵੀ ਚੱਲ ਕੇ ਆਊਗਾ ਜੀ। ਦੋ ਨੰਬਰ, ਇਹ ਜਰਸੀ ਦੀ ਕੀ ਡਿਟੇਲ ਆ ਜੀ?
ਇਹ ਵੀ ਬਾਈ ਦੂਜੇ ਸੂਏ ਆ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਵੀ ਇੱਕ ਹਫ਼ਤੇ ਦੀ ਕੱਚੀ ਹੈ ਜੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਇਹ ਵੀ ਬਾਈ ਸਤਾਰਾਂ ਅਠਾਰਾਂ ਕਿਲੋ ਦਿੱਤਾ, ਵੀਹ ਪਲੱਸ ਜਾਊਗਾ ਜੀ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦਿਓ। ਸੋਹਣੀ ਫੇਸ ਕੁਆਲਿਟੀ, ਬਾਈ ਕਹਿੰਦਾ ਦੂਜੇ ਸੂਏ ਸੂਣਾ ਜੀ। ਇਹ ਵੀ ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾਗਾ। ਹਵਾਨਾ ਕਰਮ ਵਾਲੀ ਇਹ ਵੀ ਸੋਹਣਾ ਕੱਢਦੀ ਆਉਂਦੀ, ਦੇਖ ਸਕਦੇ ਹੋ, ਪੂਰਾ ਫਿਟਿੰਗ ਵਾਲਾ ਹਵਾਨਾ, ਸੀਲ ਸਾਊ ਕਰਮ ਵਾਲੀ ਪੂਰੀ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੱਡੀ ਬਹੁਤ ਆ, ਹੈਵੀ ਬੋਡੀ weight ਦੀ, ਕੱਦ ਕਾਠ ਦੀ ਚੰਗੀ ਆ ਜੀ। ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ, ਸੋਹਣਾ ਥਣ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਨੇੜੇ ਤੋਂ ਦਿਖਾ ਦਿੰਨਾ ਜੀ ਤੁਹਾਨੂੰ।
ਬਾਕੀ ਸੀਲ ਸਾਊ ਪੂਰੀ ਆ ਬਾਈ?
ਹਾਂਜੀ ਹਾਂਜੀ, ਪੂਰੀ ਠੰਡੀ ਸੀ।
ਪੂਰੀ ਸੀਲ ਸਾਊ ਆ, ਦੇਖ ਸਕਦੇ ਹੋ ਤੁਸੀਂ। ਥਣ ਚੈੱਕ ਕਰ ਲਓ ਜੀ, ਹੱਥੀ ਚਵਾਈ ਮੁੱਠੀ ਵਾਲਾ ਥਣ ਲੱਗਿਆ ਬਾਈ ਪੂਰਾ। ਕੀ ਮੁੱਲ ਆ ਜੀ ਇਹਦਾ?
ਇਹ ਵੀ ਬਵੰਜਾ ਹਜ਼ਾਰ ਹੀ ਹੈ ਜੀ, ਪੰਜਾਹ ਦੀ ਇਹ ਦੇ।
ਠੀਕ ਆ, ਇਹਦਾ ਵੀ ਸੇਮ ਹੀ ਮੁੱਲ ਆ, ਬਵੰਜਾ ਹਜ਼ਾਰ ਰੁਪਿਆ। ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਹਾਂ ਨਾ ਏ। ਤਿੰਨ ਨੰਬਰ ਜੀ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਆ।
ਠੀਕ ਆ ਜੀ, ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਤਾਂ ਬਾਈ ਇਹਦੇ ਲੈ ਜੂ ਬਾਰਾਂ ਤੇਰਾਂ ਦਾ।
ਬਾਰਾਂ ਤੇਰਾਂ ਦਿਨਾਂ ਦੇ। ਪਹਿਲੇ ਸੂਏ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ?
ਇਹਨੇ ਚੌਦਾਂ ਕਿਲੋ ਦਿੱਤਾ ਜੀ।
ਠੀਕ ਆ ਜੀ, ਐਤੀਆਰ ਚੌਦਾਂ ਪਲੱਸ ਜਾਊ, ਸਤਾਰਾਂ ਅਠਾਰਾਂ ਕਿਲੋ ਦੇ ਦੂਗੀ।
ਐ ਕੀ ਦੇ ਦੂਗੀ ਬਾਈ ਸਤਾਰਾਂ ਅਠਾਰਾਂ ਕਿਲੋ।
ਥਣ ਥੁਣ ਬਹੁਤ ਸੋਹਣਾ ਜੀ, ਬਾਕੀ ਫੇਸ ਕੁਆਲਿਟੀ ਸੋਹਣੀ ਆ।
ਅਜੇ ਤਾਂ ਬਹੁਤ ਜ਼ਿਆਦਾ ਕੱਚੇ ਇਹਦੇ ਬਾਨਾ ਵੜਨ ਨੂੰ।
ਹਾਂਜੀ, ਬਾਰਾਂ ਤੋਂ ਤੇਰਾਂ ਦਿਨਾਂ ਦੀ ਕੱਚੀ ਆ। ਝੋਲੀ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਬਾਰਾਂ ਤੋਂ ਤੇਰਾਂ ਦਿਨਾਂ ਤੱਕ ਸਾਰੀਆਂ ਵਾਲ ਢਿੱਲਾਂ ਕੱਢ ਕੇ ਸੋਹਣਾ ਪੂਰਾ ਟੌਪ ਦਾ ਹਵਾਨਾ ਤਿਆਰ ਕਰੂਗੀ। ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਫੁੱਲ ਆ, ਹੈਵੀ ਬਾਡੀ weight ਦੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਹੱਥੀ ਚਵਾਈ ਵਾਲੇ, ਸੀਲ ਸਾਊ ਬਾਈ ਪੂਰੀ ਆ,
ਹਾਂਜੀ ਹਾਂਜੀ, ਪੂਰੀ ਠੰਡੀ ਹੈ ਯਾਰ।
ਪੂਰੀ ਸੀਲ ਸਾਊ ਆ ਬਾਈ ਕਹਿੰਦਾ, ਦੇਖ ਸਕਦੇ ਹੋ ਤੁਸੀਂ। ਸੀਲ ਸਾਊ ਕਰਮ ਵਾਲੀਆਂ ਸਾਰੀਆਂ ਹੀ ਚੰਗੀਆਂ ਜੀ। ਥਣ ਥੁਣ ਬਹੁਤ ਚੰਗਾ ਲੱਗਿਆ ਹੱਥੀ ਚਵਾਈ ਵਾਲਾ। ਇਹਦਾ ਕੀ ਮੁੱਲ ਆ ਜੀ?
ਇਹ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਠੀਕ ਆ ਜੀ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ। ਬਾਕੀ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਂਦਾ, ਕੋਈ ਫਿਕਸ ਨਹੀਂ ਹੁੰਦੇ ਰੇਟ, ਜਿਹੜਾ ਵੀਰ ਚੱਲ ਕੇ ਆਊਗਾ ਜੀ। ਚਾਰ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜੇ ਸੂਏ ਆ ਜੀ।
ਠੀਕ ਆ ਜੀ, ਇਹ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਵੀ ਇੱਕ ਹਫ਼ਤੇ ਦੀ ਕੱਚੀ ਆ ਜੀ।
ਭਾਈ ਆ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਇਹਨੇ ਬਾਈ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ। ਬਾਕੀ ਇਹ ਨਾ ਗਰੀਬ ਘਰੋਂ ਆਈ ਆ, ਦੁੱਧ ਬਾਈ ਤੇਈ ਕਿਲੋ ਦੇਊਗੀ ਯਾਰ, ਕੀ ਸਮੀ ਨਹੀਂ ਗਾ ਉਹਨਾਂ ਤੋਂ, ਚਾਰੂ ਚੂਰੂ ਬਹੁਤ ਆ।
ਠੀਕ ਆ ਜੀ, ਠੀਕ ਆ ਜੀ, ਘੱਟ ਸੇਵਾ ਵਾਲੇ ਘਰੋਂ ਆਈ ਆ ਤਾਂ ਕਰਕੇ ਥੋੜ੍ਹੀ ਲਿੱਸੀ ਆ, ਤੋੜ ਕੇ ਦਿਖਾ ਦਿਓ। ਪਿਛਲੇ ਸੂਏ ਉਹਨਾਂ ਕੋਲ ਸਤਾਰਾਂ ਕਿਲੋ ਦੁੱਧ ਤਾਂ ਦਿੱਤਾ, ਚੰਗੀ ਸੇਵਾ ਗੌਰ ਹੋ ਜੇ ਤਾਂ ਵੀਹ ਪਲੱਸ ਜਾਊਗੀ, ਕਿਉਂਕਿ ਵੱਡੀ ਵੱਡੀ ਬਹੁਤ ਆ, ਹਵਾਨਾ ਬਹੁਤ ਵੱਡਾ ਤਿਆਰ ਕਰਦੀ ਆਉਂਦੀ ਹੈ। ਤਕਰੀਬਨ ਹਫ਼ਤੇ ਕੁ ਦੀ ਕੱਚੀ ਆ, ਹਫ਼ਤੇ ਤੀਕਰ ਸਾਰੀਆਂ ਵਾਲ ਢਿੱਲਾਂ ਕੱਢ ਕੇ ਹਵਾਨੇ 'ਚ ਸੂਣਾ ਏ। ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ, ਥੋੜ੍ਹੀ ਜਿਹੀ ਲੱਸੀ ਆ ਜੀ।
ਮੂੰਹ ਬੂਥੀ ਬਾਥੀ ਬਹੁਤ ਸੋਹਣੀ, ਪਹਿਲਣਾ ਵਹਿੜਾਂ ਵਾਲੀ ਯਾਰ।
ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ, ਬਾਕੀ ਕੱਦ ਕਾਠ ਚੰਗਾ ਜੀ, ਹੈਵੀ ਬਾਡੀ weight ਦੀ ਆ। ਥੋੜ੍ਹੀ ਜਿਹੀ ਸੇਵਾ ਗੌਰ ਚੰਗੀ ਹੋ ਜੇ ਤਾਂ ਵੀਹ ਪਲੱਸ ਆਰਾਮ ਨਾਲ ਹੀ ਉੱਠ ਜੂ। ਥੋੜ੍ਹੀ ਜਿਹੀ ਲਿੱਸੀ ਆ, ਨਰਮ ਹੈਗਾ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਹੱਥੀ ਚਵਾਈ ਵਾਲੇ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਪੰਤਾਲੀ ਹਜ਼ਾਰ ਹੀ ਕਰ ਦਿਆਂਗੇ ਬਾਈ।
ਇਹ ਚੋਂ ਵੀ ਹੋ ਜੂ ਮਾਨਤਾ ਨਹੀਂ। ਪੰਤਾਲੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਪੰਜ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜੇ ਸੂਏ ਆ ਜੀ।
ਠੀਕ ਆ ਜੀ, ਇਹ ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ।
ਬਾਰਾਂ ਤੇਰਾਂ ਦਿਨਾਂ ਦੀ ਕੱਚੀ ਹੈ। ਤੇ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਬਾਈ?
ਇਹਨੇ ਬਾਈ ਵੀਹ ਪਲੱਸ ਹੀ ਦਿੱਤਾ, ਬਾਈ ਤੇਈ ਕਿਲੋ ਦੇਊਗੀ ਯਾਰ, ਕੀ ਸਿਆਲਾਂ ਸੂੰਦੀ, ਪਿਛਲੇ ਸਾਲ ਤਾਂ ਗਰਮੀ ਸੂਈ।
ਠੀਕ ਆ ਜੀ, ਠੀਕ ਆ ਜੀ, ਬਰੀਡ ਵਾਈਜ਼ ਚੰਗੀ ਆ, ਤੋੜ ਕੇ ਦਿਖਾ ਦਿਓ।
ਹਾਂਜੀ
ਸੋਹਣੀ ਫੇਸ ਕੁਆਲਿਟੀ, ਬਾਕੀ ਕੱਦ ਕੁੱਦ ਬਹੁਤ ਵੱਡਾ ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਸੋਹਣੇ ਆ, ਬਾਰਾਂ ਤੋਂ ਤੇਰਾਂ ਦਿਨਾਂ ਦੀ ਕੱਚੀ ਆ ਜੀ ਹਜੇ।
ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ ਜੀ ਬਾਰਾਂ ਤੇਰਾਂ ਦਿਨਾਂ ਤੱਕ। ਬਾਕੀ ਚਵਾਈ ਵਾਲੇ ਥਣ ਪੂਰੇ ਵਧੀਆ ਜੀ, ਹੱਥੀ ਚਵਾਈ ਵਾਲੇ, ਸੀਲ ਸਾਊ ਪੂਰੀ ਆ। ਵਲ ਢਿੱਲਾਂ ਬਹੁਤ ਨੇ, ਹਵਾਨਾ ਖਾਈ ਦੇਂਗਾ ਤਾਂ ਰਬੜ ਵਾਂਗੂ ਵੱਧਦਾ, ਸੀਲ ਸਾਊ ਪੂਰੀ ਦੇਖ ਸਕਦੇ ਹੋ ਤੁਸੀਂ।
ਪੂਰੀ ਠੰਡੀ ਸੀਲ ਹੈ।
ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ, ਹੈਵੀ ਬਾਡੀ weight ਦੀ ਤੇ ਵੱਡੇ ਕੱਦ ਕਾਠ ਦੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਰਾਂ ਤੋਂ ਤੇਰਾਂ ਦਿਨ ਆਰਾਮ ਨਾਲ ਹੀ ਲੈ ਜੂ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਵੀਹ ਪਲੱਸ ਦੁੱਧ ਦਿੱਤਾ ਪਿਛਲੇ ਸੂਏ ਤੇ, ਬਾਈ ਤੇਈ ਕਿਲੋ ਦੀ ਬਾਈ ਉਮੀਦ ਕਰਦੇ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਇਹਦਾ ਕੀ ਮੁੱਲ ਆ ਜੀ?
ਇਹਦਾ ਵੀ ਪੰਤਾਲੀ ਹਜ਼ਾਰ ਹੈ।
ਇਹਦਾ ਵੀ ਮੁੱਲ ਪੰਤਾਲੀ ਹਜ਼ਾਰ, ਮੁੱਲ ਰੇਟ ਜਾਇਜ਼ ਹੀ ਕੀਤੇ ਆ ਬਾਈ ਨੇ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।